ਪਿਆਰੇ ਸਰੋਤਿਓ, ਆਓ ਅੱਜ ਦੇ ਲੈਕਚਰ ਦੀ ਸ਼ੁਰੂਆਤ ਇਹ ਸਮਝਦਿਆਂ ਕਰੀਏ ਕਿ ਬੂਲੀਅਨ ਸਮੀਕਰਨਾਂ ਭਾਵ ਬੂਲੀਅਨ ਐਕਸਪ੍ਰੈਸ਼ਨਸ ਲਈ ਲੌਜਿਕ ਗੇਟਸ ਦੀ ਵਰਤੋਂ ਨਾਲ ਸਰਕਟ ਕਿਵੇਂ ਬਣਾਏ ਜਾਂਦੇ ਹਨ। ਡਿਜੀਟਲ ਇਲੈਕਟ੍ਰੋਨਿਕਸ ਵਿੱਚ ਸਰਕਟ ਬਣਾਉਣ ਦਾ ਅਰਥ ਹੈ ਕਿ ਦਿੱਤੇ ਹੋਏ ਬੂਲੀਅਨ ਐਕਸਪ੍ਰੈਸ਼ਨ ਦੇ ਆਧਾਰ ਤੇ ਇੱਕ ਅਸਲ ਕਾਰਜਸ਼ੀਲ ਭਾਵ ਇੱਕ ਕੰਮ ਕਰਨ ਵਾਲੇ ਸਰਕਟ ਨੂੰ ਤਿਆਰ ਕਰਨਾ। ਇਸ ਨੂੰ ਸਰਕਟ ਰਿਅਲਾਈਜੇਸ਼ਨ ਦੇ ਤੌਰ ਤੇ ਵੀ ਜਾਣਿਆ ਜਾਂਦਾ ਹੈ। ਇਹ ਇਸ ਕਰਕੇ ਮਹੱਤਵਪੂਰਨ ਹੈ ਕਿਉਂਕਿ ਹਰ ਡਿਜੀਟਲ ਉਪਕਰਨ, ਚਾਹੇ ਉਹ ਕੈਲਕੂਲੇਟਰ ਹੋਵੇ ਜਾਂ ਕੰਪਿਊਟਰ, ਲੌਜਿਕ ਗੇਟਸ ਨਾਲ ਡਿਜ਼ਾਈਨ ਕੀਤੇ ਗਏ ਸਰਕਟਾਂ ਤੇ ਕੰਮ ਕਰਦਾ ਹੈ। ਸਰਕਟ ਡਿਜ਼ਾਈਨ ਕਰਨ ਲਈ ਇੱਕ ਬੂਲੀਅਨ ਐਕਸਪ੍ਰੈਸ਼ਨ ਦਾ ਹੋਣਾ ਪਹਿਲਾ ਕਦਮ ਹੁੰਦਾ ਹੈ। ਅਸੀਂ ਪਿਛਲੇ ਲੈਕਚਰ ਵਿੱਚ ਸਿੱਖਿਆ ਹੈ ਕਿ ਬੂਲੀਅਨ ਐਕਸਪ੍ਰੈਸ਼ਨਸ ਇਨਪੁਟਸ ਅਤੇ ਆਊਟਪੁੱਟਸ ਦੇ ਵਿਚਕਾਰ ਲੌਜਿਕ ਸੰਬੰਧਾਂ ਨੂੰ ਦਰਸਾਉਂਦੇ ਹਨ। ਉਦਾਹਰਣ ਵਜੋਂ, ਇੱਕ ਐਕਸਪ੍ਰੈਸ਼ਨ ਜਿਵੇਂ y ab c bar ਸਾਨੂੰ ਦੱਸਦਾ ਹੈ ਕਿ ਆਊਟਪੁੱਟ y input a, b ਅਤੇ c ਤੇ ਕਿਵੇਂ ਨਿਰਭਰ ਕਰਦਾ ਹੈ। ਸਰਕਟ ਰਿਅਲਾਈਜੇਸ਼ਨ ਵਿੱਚ ਸਾਡਾ ਕੰਮ ਇਸ ਐਕਸਪ੍ਰੈਸ਼ਨ ਨੂੰ ਐਂਡ, ਔਰ ਅਤੇ ਨਾਟ ਵਰਗੇ ਲੌਜਿਕ ਗੇਟਸ ਦੀ ਵਰਤੋਂ ਕਰਕੇ ਇੱਕ ਕੰਮ ਕਰਨ ਵਾਲੇ ਸਰਕਟ ਵਿੱਚ ਬਦਲਣਾ ਹੁੰਦਾ ਹੈ। ਇਸ ਪ੍ਰਕਿਰਿਆ ਰਾਹੀਂ ਅਸੀਂ ਅਜਿਹੇ ਡਿਜੀਟਲ ਸਿਸਟਮ ਤਿਆਰ ਕਰ ਸਕਦੇ ਹਾਂ ਜੋ ਵਿਸ਼ੇਸ਼ ਕਾਰਜ ਕਰਨ ਲਈ ਬਣਾਏ ਜਾਂਦੇ ਹਨ, ਜਿਵੇਂ ਕਿ ਕੁਝ ਸ਼ਰਤਾਂ ਦੇ ਪੂਰੇ ਹੋਣ ਤੇ ਲਾਈਟ ਚਾਲੂ ਕਰਨਾ ਜਾਂ ਸਕਰੀਨ ਉੱਤੇ ਨੰਬਰ ਦਿਖਾਉਣਾ। ਆਓ ਹੁਣ ਉਦਾਹਰਣ ਵਜੋਂ Boolean expression y ab c bar ਲਈ ਸਰਕਟ ਤਿਆਰ ਕਰੀਏ। ਐਕਸਪ੍ਰੈਸ਼ਨ ਦਾ ਪਹਿਲਾ ਭਾਗ A B ਹੈ, ਜੋ ਕਿ ਐਂਡ ਆਪਰੇਸ਼ਨ ਨੂੰ ਦਰਸਾਉਂਦਾ ਹੈ। ਭਾਵ ਜੇਕਰ ਅਸੀਂ ਇਨਪੁਟ A ਅਤੇ B ਨੂੰ ਐਂਡ ਗੇਟ ਨਾਲ ਜੋੜ ਦਈਏ ਤਾਂ ਇਸ ਗੇਟ ਦਾ ਆਊਟਪੁੱਟ A B ਹੋਵੇਗਾ। ਹੁਣ ਦੂਜੇ ਭਾਗ C ਬਾਰ ਤੇ ਧਿਆਨ ਦਿਓ। ਇਹ ਇੱਕ ਨਾਟ ਆਪਰੇਸ਼ਨ ਹੈ ਅਤੇ ਇਸ ਨੂੰ ਪ੍ਰਾਪਤ ਕਰਨ ਲਈ ਇੱਕ ਨਾਟ ਗੇਟ ਦੀ ਵਰਤੋਂ ਕੀਤੀ ਜਾਂਦੀ ਹੈ। ਇਨਪੁਟ C ਨੂੰ ਨਾਟ ਗੇਟ ਨਾਲ ਜੋੜਨ ਤੇ ਆਊਟਪੁੱਟ C ਬਾਰ ਪ੍ਰਾਪਤ ਹੋਵੇਗਾ। ਅਖੀਰ ਵਿੱਚ ਬੂਲੀਅਨ ਐਕਸਪ੍ਰੈਸ਼ਨ ਅਨੁਸਾਰ ਪਹਿਲੇ ਅਤੇ ਦੂਜੇ ਭਾਗ ਨੂੰ ਜੋੜਨਾ ਹੈ। ਬੂਲੀਅਨ ਐਕਸਪ੍ਰੈਸ਼ਨ ਵਿੱਚ ਜੋੜਨ ਦਾ ਅਰਥ ਹੈ ਔਰ ਆਪਰੇਸ਼ਨ। ਇਸ ਲਈ ਅਸੀਂ ਐਂਡ ਗੇਟ ਦੇ ਆਊਟਪੁੱਟ A B ਅਤੇ ਨਾਟ ਗੇਟ ਦੇ ਆਊਟਪੁੱਟ C ਬਾਰ ਨੂੰ ਔਰ ਗੇਟ ਨਾਲ ਜੋੜਦੇ ਹਾਂ। ਔਰ ਗੇਟ ਦਾ ਆਊਟਪੁੱਟ ਸਾਡਾ ਅੰਤਮ ਨਤੀਜਾ Y ਹੋਵੇਗਾ। ਸੰਖੇਪ ਵਿੱਚ ਅਸੀਂ Boolean expression y ab c bar ਬਣਾਉਣ ਲਈ ਸਕਰੀਨ ਉੱਪਰ ਦਿਖਾਏ ਅਨੁਸਾਰ ਇੱਕ ਐਂਡ ਗੇਟ, ਇੱਕ ਨਾਟ ਗੇਟ ਅਤੇ ਇੱਕ ਔਰ ਗੇਟ ਦੀ ਵਰਤੋਂ ਕੀਤੀ ਹੈ। ਇਸ ਤਰ੍ਹਾਂ ਅਸੀਂ ਇੱਕ ਬੂਲੀਅਨ ਐਕਸਪ੍ਰੈਸ਼ਨ ਨੂੰ ਲੌਜਿਕ ਗੇਟਸ ਦੀ ਵਰਤੋਂ ਨਾਲ ਕੰਮ ਕਰਨ ਵਾਲੇ ਸਰਕਟ ਵਿੱਚ ਬਦਲਦੇ ਹਾਂ। ਸਰਕਟ ਬਣਾਉਣ ਦੇ ਇਸ ਲੌਜਿਕ ਨੂੰ and or not logic realization ਵੀ ਕਿਹਾ ਜਾਂਦਾ ਹੈ।
ਅੱਗੇ ਵਧਣ ਤੋਂ ਪਹਿਲਾਂ ਆਓ Boolean expression y ab c bar ਦੇ ਰੂਪ ਨੂੰ ਸਮਝੀਏ। ਬੂਲੀਅਨ ਐਕਸਪ੍ਰੈਸ਼ਨ ਦੇ ਇਸ ਰੂਪ ਨੂੰ ਸਮ ਆਫ ਪ੍ਰੋਡਕਟਸ ਫਾਰਮ ਕਹਿੰਦੇ ਹਨ। ਬੂਲੀਅਨ ਅਲਜਬਰਾ ਵਿੱਚ ਪ੍ਰੋਡਕਟ ਦਾ ਮਤਲਬ ਹੈ ਐਂਡ ਆਪਰੇਸ਼ਨ। ਉਦਾਹਰਣ ਵਜੋਂ A B ਇੱਕ ਪ੍ਰੋਡਕਟ ਟਰਮ ਹੈ ਜੋ A ਅਤੇ B ਦੇ ਐਂਡ ਆਪਰੇਸ਼ਨ ਨੂੰ ਦਰਸਾਉਂਦੀ ਹੈ। ਜਦੋਂ ਵੀ ਐਕਸਪ੍ਰੈਸ਼ਨ ਵਿੱਚ ਕੋਈ ਕੰਪਲੀਮੈਂਟਡ ਵੇਰੀਏਬਲ ਸ਼ਾਮਿਲ ਹੁੰਦਾ ਹੈ, ਤਾਂ ਅਸੀਂ ਨਾਟ ਗੇਟ ਦੀ ਵਰਤੋਂ ਕਰਕੇ ਇਨਪੁਟ ਸਿਗਨਲ ਨੂੰ ਉਲਟਾ ਭਾਵ ਇਨਵਰਟ ਕਰ ਸਕਦੇ ਹਾਂ। ਇਸ ਉਦਾਹਰਣ ਵਿੱਚ C ਬਾਰ ਇੱਕ ਸਿੰਗਲ ਵੇਰੀਏਬਲ ਟਰਮ ਹੈ। ਇਸ ਨੂੰ ਪ੍ਰਾਪਤ ਕਰਨ ਲਈ C ਨੂੰ ਨਾਟ ਗੇਟ ਦੀ ਇਨਪੁਟ ਤੇ ਜੋੜਿਆ ਜਾਂਦਾ ਹੈ। ਬੂਲੀਅਨ ਅਲਜਬਰੇ ਵਿੱਚ ਸਮ ਦਾ ਮਤਲਬ ਹੈ ਔਰ ਆਪਰੇਸ਼ਨ। ਜਦੋਂ ਅਸੀਂ ਪ੍ਰੋਡਕਟ ਟਰਮਸ ਨੂੰ ਜੋੜਦੇ ਹਾਂ, ਤਾਂ ਅਸੀਂ ਅਸਲ ਵਿੱਚ ਉਹਨਾਂ ਦਾ ਔਰ ਆਪਰੇਸ਼ਨ ਕਰਦੇ ਹਾਂ। ਇਸ ਐਕਸਪ੍ਰੈਸ਼ਨ y ab c bar ਵਿੱਚ ਅਸੀਂ ab ਨੂੰ c ਬਾਰ ਨਾਲ ਔਰ ਕਰਕੇ ਸਮ ਕਰ ਰਹੇ ਹਾਂ। ਸਧਾਰਨ ਸ਼ਬਦਾਂ ਵਿੱਚ ਸਮ ਆਫ ਪ੍ਰੋਡਕਟਸ ਫਾਰਮ, ਜਿਸ ਨੂੰ S O P farm ਵੀ ਕਹਿੰਦੇ ਹਨ, ਇੱਕ ਬੂਲੀਅਨ ਐਕਸਪ੍ਰੈਸ਼ਨ ਹੈ ਜਿਸ ਵਿੱਚ ਸਾਡੇ ਕੋਲ ਕਈ ਪ੍ਰੋਡਕਟ ਟਰਮਸ ਹੁੰਦੀਆਂ ਹਨ ਜੋ ਐਂਡ ਗੇਟਾਂ ਨਾਲ ਬਣਾਈਆਂ ਜਾਂਦੀਆਂ ਹਨ ਅਤੇ ਉਹਨਾਂ ਨੂੰ ਔਰ ਗੇਟ ਨਾਲ ਜੋੜਿਆ ਜਾਂਦਾ ਹੈ। ਇਸ ਨੂੰ S O P ਕਿਹਾ ਜਾਂਦਾ ਹੈ ਕਿਉਂਕਿ ਆਊਟਪੁੱਟ ਪ੍ਰੋਡਕਟਸ ਭਾਵ ਐਂਡ ਕੀਤੀਆਂ ਟਰਮਸ ਨੂੰ ਜੋੜ ਕੇ ਭਾਵ ਔਰ ਕਰਕੇ ਪ੍ਰਾਪਤ ਹੁੰਦਾ ਹੈ। ਇਹ ਫਾਰਮ ਡਿਜੀਟਲ ਇਲੈਕਟ੍ਰੋਨਿਕਸ ਵਿੱਚ ਬਹੁਤ ਹੀ ਲਾਭਦਾਇਕ ਹੈ ਕਿਉਂਕਿ ਇਸ ਨੂੰ ਸਿੱਧੇ ਤਰੀਕੇ ਨਾਲ ਐਂਡ ਔਰ ਨਾਟ ਲੌਜਿਕ ਦੀ ਵਰਤੋਂ ਨਾਲ ਬਣਾਇਆ ਭਾਵ ਇੰਪਲੀਮੈਂਟ ਕੀਤਾ ਜਾ ਸਕਦਾ ਹੈ। ਐਂਡ ਔਰ ਨਾਟ ਲੌਜਿਕ ਸਿੱਧਾ S O P expression ਦੀ ਬਣਤਰ ਨਾਲ ਮੇਲ ਖਾਂਦਾ ਹੈ। ਇਸ ਲਈ ਐਂਡ ਔਰ ਨਾਟ ਲੌਜਿਕ ਨੂੰ S O P expressions ਨੂੰ ਇੰਪਲੀਮੈਂਟ ਕਰਨ ਲਈ ਮਿਆਰੀ ਅਤੇ ਸਹੀ ਤਰੀਕਾ ਮੰਨਿਆ ਜਾਂਦਾ ਹੈ। ਹੁਣ ਆਓ ਬੂਲੀਅਨ ਐਕਸਪ੍ਰੈਸ਼ਨ ਨੂੰ ਦਰਸਾਉਣ ਦਾ ਇੱਕ ਹੋਰ ਮਹੱਤਵਪੂਰਨ ਤਰੀਕਾ ਸਮਝੀਏ, ਜਿਸ ਨੂੰ ਪ੍ਰੋਡਕਟ ਆਫ ਸਮਸ ਭਾਵ P O S form ਕਿਹਾ ਜਾਂਦਾ ਹੈ। S O P form ਦੀ ਤਰ੍ਹਾਂ ਇਸ P O S form ਵਿੱਚ ਵੀ ਦੋ ਮੁੱਖ ਆਪਰੇਸ਼ਨ ਪ੍ਰੋਡਕਟ ਅਤੇ ਸਮ ਸ਼ਾਮਲ ਹਨ। ਅਸੀਂ ਪਹਿਲਾਂ ਸਿੱਖਿਆ ਹੈ, ਬੂਲੀਅਨ ਅਲਜਬਰੇ ਵਿੱਚ ਇੱਕ ਸਮ ਦਾ ਮਤਲਬ ਔਰ ਆਪਰੇਸ਼ਨ ਹੁੰਦਾ ਹੈ। ਉਦਾਹਰਣ ਵਜੋਂ A B ਇੱਕ ਸਮ ਟਰਮ ਹੈ ਕਿਉਂਕਿ ਇਹ A ਅਤੇ B ਦੇ ਔਰ ਨੂੰ ਦਰਸਾਉਂਦਾ ਹੈ। ਹਰ ਸਮ ਟਰਮ ਔਰ ਗੇਟ ਦੀ ਵਰਤੋਂ ਕਰਕੇ ਬਣਾਈ ਜਾਂਦੀ ਹੈ। ਇਸੇ ਤਰ੍ਹਾਂ ਹੀ ਬੂਲੀਅਨ ਅਲਜਬਰੇ ਵਿੱਚ ਇੱਕ ਪ੍ਰੋਡਕਟ ਦਾ ਮਤਲਬ ਐਂਡ ਆਪਰੇਸ਼ਨ ਹੁੰਦਾ ਹੈ। ਜਦੋਂ ਅਸੀਂ ਵੱਖ-ਵੱਖ ਸਮ ਟਰਮਸ ਨੂੰ ਗੁਣਾ ਭਾਵ ਐਂਡ ਕਰਦੇ ਹਾਂ, ਤਾਂ ਅਸੀਂ ਪ੍ਰੋਡਕਟ ਆਫ ਸਮਸ ਭਾਵ P O S form expression ਨੂੰ ਬਣਾਉਂਦੇ ਹਾਂ। ਉਦਾਹਰਣ ਵਜੋਂ Boolean expression y a b c bar ਲਓ। ਇੱਥੇ ਦੋ ਸਮ ਟਰਮਸ a b ਅਤੇ c ਬਾਰ ਨੂੰ ਐਂਡ ਗੇਟ ਦੀ ਵਰਤੋਂ ਨਾਲ ਜੋੜਿਆ ਗਿਆ ਹੈ। ਸਧਾਰਨ ਸ਼ਬਦਾਂ ਵਿੱਚ P O S form ਇੱਕ ਬੂਲੀਅਨ ਐਕਸਪ੍ਰੈਸ਼ਨ ਹੈ ਜਿਸ ਵਿੱਚ ਆਊਟਪੁੱਟ ਨੂੰ ਸਮ ਟਰਮਸ ਦੀ ਗੁਣਾ ਜਾਂ ਐਂਡ ਕਰਕੇ ਪ੍ਰਾਪਤ ਕੀਤਾ ਜਾਂਦਾ ਹੈ। ਇਸ ਲਈ ਇਸ ਨੂੰ ਪ੍ਰੋਡਕਟ ਆਫ ਸਮਸ ਕਿਹਾ ਜਾਂਦਾ ਹੈ।
P O S expressions ਦੇ ਸਰਕਟ ਬਣਾਉਣ ਲਈ OR and not logic ਦੀ ਵਰਤੋਂ ਕੀਤੀ ਜਾਂਦੀ ਹੈ, ਕਿਉਂਕਿ OR and not logic ਵਿੱਚ OR operation ਪਹਿਲਾਂ ਕੀਤਾ ਜਾਂਦਾ ਹੈ ਅਤੇ ਫਿਰ and operation ਕੀਤਾ ਜਾਂਦਾ ਹੈ। ਜੇਕਰ ਕਿਸੇ ਸਮ ਟਰਮ ਵਿੱਚ ਕੋਈ ਵੇਰੀਏਬਲ ਕੰਪਲੀਮੈਂਟ ਫਾਰਮ ਵਿੱਚ ਹੋਵੇ, ਤਾਂ ਅਸੀਂ ਨਾਟ ਗੇਟ ਦੀ ਵਰਤੋਂ ਕਰਕੇ ਇਨਪੁਟ ਸਿਗਨਲ ਨੂੰ ਉਲਟਾ ਭਾਵ ਇਨਵਰਟ ਕਰ ਦਿੰਦੇ ਹਾਂ। OR and not logic Boolean expressions ਦੇ P O S form ਨਾਲ ਮਿਲਦਾ ਹੈ, ਜਿੱਥੇ ਕਈ ਸਮ ਟਰਮਸ ਨੂੰ ਗੁਣਾ ਭਾਵ ਐਂਡ ਕੀਤਾ ਜਾਂਦਾ ਹੈ। ਉਦਾਹਰਣ ਵਜੋਂ Boolean expression y a b c bar ਲਓ। A b ਨੂੰ OR gate ਦੀ ਵਰਤੋਂ ਨਾਲ ਇੰਪਲੀਮੈਂਟ ਕੀਤਾ ਜਾਂਦਾ ਹੈ, ਜਿੱਥੇ A ਅਤੇ B inputs ਵਜੋਂ ਜੁੜੇ ਹੁੰਦੇ ਹਨ। C ਬਾਰ ਨੂੰ ਨਾਟ ਗੇਟ ਦੀ ਮਦਦ ਨਾਲ ਪ੍ਰਾਪਤ ਕੀਤਾ ਜਾਂਦਾ ਹੈ। P O S expression ਵਿੱਚ ਆਖਰੀ ਕਦਮ ਹੈ ਸਮ ਟਰਮਸ ਦਾ ਗੁਣਾ ਕਰਨਾ ਜਾਂ ਐਂਡ ਕਰਨਾ। ਇਹ ਐਂਡ ਗੇਟ ਦੀ ਵਰਤੋਂ ਨਾਲ ਪ੍ਰਾਪਤ ਕੀਤਾ ਜਾਂਦਾ ਹੈ। ਐਂਡ ਗੇਟ the output ਸਾਡਾ ਅੰਤਮ ਨਤੀਜਾ y ਹੋਵੇਗਾ। ਇਸ ਤਰ੍ਹਾਂ OR and not Gates ਦੀ ਵਰਤੋਂ ਕਰਕੇ ਅਸੀਂ ਕਿਸੇ ਵੀ P O S expression ਦੇ ਲਈ ਆਸਾਨੀ ਨਾਲ ਸਰਕਟ ਬਣਾ ਸਕਦੇ ਹਾਂ। ਇਸ ਦੇ ਨਾਲ ਹੀ ਅੱਜ ਦੇ ਇਸ ਲੈਕਚਰ ਨੂੰ ਇੱਥੇ ਖਤਮ ਕਰਦੇ ਹਾਂ। ਅੱਜ ਅਸੀਂ ਪਹਿਲਾਂ ਬੂਲੀਅਨ ਐਕਸਪ੍ਰੈਸ਼ਨਸ ਲਈ ਲੌਜਿਕ ਸਰਕਟ ਬਣਾਉਣ ਦੀ ਪ੍ਰਕਿਰਿਆ ਨੂੰ ਸਮਝਿਆ ਹੈ ਅਤੇ ਫਿਰ ਐਂਡ ਔਰ ਨਾਟ ਅਤੇ ਔਰ ਐਂਡ ਨਾਟ ਲੌਜਿਕ ਦੇ ਢੰਗਾਂ ਨੂੰ ਵਿਸਥਾਰ ਨਾਲ ਸਿੱਖਿਆ ਹੈ। ਇਸ ਲੈਕਚਰ ਵਿੱਚ ਜੁੜਨ ਲਈ ਤੁਹਾਡਾ ਧੰਨਵਾਦ।